34 ਦੇ ਵਿੱਚ ਤੁਸੀਂ ਕੀ ਕਰ ਰਹੇ ਹੋ? 34 ਦੇ ਵਿੱਚ ਤੁਸੀਂ ਕਰਦੇ ਹੋ, ਦਫ਼ਤਰ ਇੱਕ ਨੇ ਠੱਗ ਲਿਆ ਜੀ, ਦੂਜਾ ਆਪਦਾ ਲਿਆ ਕੇ ਉਹਦਾ ਘਰ ਵਾਲਾ, ਉਹਦਾ ਪਰਿਵਾਰ ਦਾ ਮੈਂਬਰ ਜਾ ਕੇ ਬਿਠਾ ਦਿੰਦੇ ਤੁਸੀਂ।
ਮੈਂ ਤੈਨੂੰ ਪੁੱਛਣਾ ਚਾਹੁੰਦਾ, ਤੈਨੂੰ ਬਹੁਤ ਵੀਡੀਓ ਪਾਉਣ ਦਾ ਸ਼ੌਂਕ ਆ, ਬਹੁਤ ਤੂੰ ਮੇਰੀ ਬਦਨਾਮੀ ਕਰ ਲਈ, ਬਿਨਾਂ ਦੇਖੇ ਬਿਨਾਂ ਸੋਚੇ ਸਮਝੇ ਤੂੰ ਮੇਰੀ ਬਦਨਾਮੀ ਕਰ ਰਿਹਾ।
ਮਹਿੰਗੇ ਤੇ ਉਸ ਪਰਮਾਤਮਾ ਦਾ ਸਿਰ ਤੇ ਹੱਥ ਹੈ, ਇਸ ਕਰਕੇ ਤੁਸੀਂ ਬੇਫਿਕਰ ਰਹੋ, ਤੁਹਾਡੇ ਚਾਰਾਂ ਪਾਸੋਂ ਦੇ ਭੁਲੇਖੇ ਕੱਢ ਦਾਂਗੇ ਚੋਰੋ।
ਕਿਹੜੀ ਗੱਡੀ ਆ ਸਾਡੇ ਕੋਲ? ਸਾਬਿਤ ਕਰ ਮੇਰੇ ਕੋਲ ਆ, ਸਾਬਿਤ ਕਰ ਮੇਰੇ ਕੋਲ ਕਿਹੜੀ ਪ੍ਰਾਪਰਟੀ ਹੈ, ਕੀ ਬਣਾ ਲਿਆ ਮੈਂ? ਕੀ ਤੁਸੀਂ ਹੁਣ ਕਿਸੇ ਨੂੰ ਕਿਸੇ ਦੇ ਆਫਿਸ 'ਚ ਜਲੂਸ ਕੱਢ ਕੇ ਫਿਰੌਤੀਆਂ ਮੰਗੋਗੇ, ਪੈਸੇ ਮੰਗੋਗੇ? ਅਸੀਂ ਆਪਦੇ ਪਰਿਵਾਰ ਨਹੀਂ ਪਾਲਣੇ, ਮੈਂ ਆਪਦਾ ਪਰਿਵਾਰ ਨਾ ਪਾਲਾਂ।
Chandigarh ਦੇ ਸੈਕਟਰ 34 ਦੇ ਵਿੱਚ ਇੱਕ ਇਮੀਗ੍ਰੇਸ਼ਨ ਕੰਪਨੀ ਦੇ ਵਿੱਚ ਹੰਗਾਮਾ ਹੋਇਆ ਤੇ ਇਸੇ ਹੰਗਾਮੇ ਤੋਂ ਬਾਅਦ Chandigarh ਦੇ ਸਾਰੇ ਇਮੀਗ੍ਰੇਸ਼ਨ ਏਜੰਟਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ, ਜਿਨ੍ਹਾਂ ਦੇ ਵੱਡੇ ਆਰੋਪ ਨੇ ਕਿ ਭਾਨਾ ਸਿੱਧੂ ਤੇ ਉਸ ਦੇ ਸਾਥੀਆਂ ਦੇ ਵੱਲੋਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਦਕਿ ਉਹ ਸਾਰੇ ਆਪਣਾ ਲੀਗਲ ਤਰੀਕੇ ਦੇ ਨਾਲ ਕੰਮ ਕਰ ਰਹੇ ਨੇ। ਹਾਲਾਂਕਿ ਇਹਨਾਂ ਏਜੰਟਾਂ ਦਾ ਇਹ ਵੀ ਕਹਿਣਾ ਹੈ ਕਿ ਹਰੇਕ ਖੇਤਰ ਦੇ ਵਿੱਚ ਠੱਗੀਆਂ ਹੁੰਦੀਆਂ ਨੇ, ਜੇਕਰ ਉਹਨਾਂ ਦੇ ਵੀ ਕੋਈ ਏਜੰਟ ਭਰਾ ਠੱਗੀਆਂ ਕਰਦੇ ਨੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਪਰ ਜਿਹੜੇ ਏਜੰਟ ਲੀਗਲ ਤਰੀਕੇ ਦੇ ਨਾਲ ਕੰਮਕਾਰ ਕਰ ਰਹੇ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕਿਉਂ ਕੀਤਾ ਜਾ ਰਿਹਾ ਹੈ? ਇਸੇ ਦੇ ਚਲਦਿਆਂ ਉਹਨਾਂ ਨੇ ਭਾਨਾ ਸਿੱਧੂ ਅਤੇ ਉਸ ਦੇ ਸਾਥੀਆਂ ਦੇ ਉੱਪਰ ਆਰੋਪ ਲਗਾਏ ਨੇ ਕਿ ਲਗਾਤਾਰ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਉਹਨਾਂ ਦੇ ਦਫ਼ਤਰਾਂ ਦੇ ਵਿੱਚ ਆ ਕੇ ਹੰਗਾਮਾ ਕੀਤਾ ਜਾਂਦਾ ਹੈ ਤੇ ਇਸੇ ਤੋਂ ਬਾਅਦ ਇਮੀਗ੍ਰੇਸ਼ਨ ਏਜੰਟਾਂ ਦੇ ਵੱਲੋਂ ਇਕੱਠੇ ਹੋ ਕੇ ਵਿਰੋਧ ਜਤਾਇਆ ਜਾ ਰਿਹਾ ਹੈ ਤੇ ਨਾਲ ਹੀ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਗਈ ਹੈ।
ਮੈਨੂੰ ਦੱਸ ਸਕਦਾ ਮੇਰੀ ਕੀ ਗਲਤੀ ਹੈ? ਹੈਂ, ਮੈਂ ਤੈਨੂੰ ਪੁੱਛਣਾ ਚਾਹੁੰਦਾ, ਤੈਨੂੰ ਬਹੁਤ ਵੀਡੀਓ ਪਾਉਣ ਦਾ ਸ਼ੌਂਕ ਆ, ਬਹੁਤ ਤੂੰ ਮੇਰੀ ਬਦਨਾਮੀ ਕਰ ਲਈ, ਬਿਨਾਂ ਦੇਖੇ ਬਿਨਾਂ ਸੋਚੇ ਸਮਝੇ ਤੂੰ ਮੇਰੀ ਬਦਨਾਮੀ ਕਰ ਰਿਹਾ ਕਿ ਇਹ ਜੀ ਗੱਡੀਆਂ 'ਚ ਘੁੰਮਦੇ ਨੇ, ਉਹ ਘੁੰਮਦੇ ਨੇ। ਕਿਹੜੀ ਗੱਡੀ ਆ ਸਾਡੇ ਕੋਲ? ਸਾਬਿਤ ਕਰ ਮੇਰੇ ਕੋਲ ਆ, ਸਾਬਿਤ ਕਰ ਮੇਰੇ ਕੋਲ ਕਿਹੜੀ ਪ੍ਰਾਪਰਟੀ ਆ, ਕੀ ਬਣਾ ਲਿਆ ਮੈਂ? ਤੂੰ ਮੇਰੇ ਬਾਰੇ ਜਾਣਦਾ ਕੀ ਹੈ? ਮੈਂ ਤੈਨੂੰ ਪੁੱਛਣਾ ਚਾਹੁੰਦਾ, ਮੇਰੇ ਬਾਰੇ ਕੀ ਜਾਣਦਾ ਤੂੰ? ਤੇਰੇ ਪਿੰਡਾਂ ਲਾਗੇ ਦਾ ਮੈਂ, ਤੇਰੇ ਪਿੰਡਾਂ ਲਾਗੇ ਦਾ, ਉਸੇ ਜ਼ਿਲ੍ਹੇ ਦਾ ਗਾ, ਉਸੇ ਏਰੀਏ ਦਾ ਗਾ। ਮੈਨੂੰ ਮੇਰੀ ਇੱਜ਼ਤ ਮੋੜੇ। ਮੇਰੇ ਖਿਲਾਫ ਜੋ ਕੀਤਾਗਾ ਇਹਦੀ ਟੀਮ ਨੇ ਮੈਨੂੰ ਰਾਤ, ਗੋਰਾ ਨਾਮ ਦਾ ਮੁੰਡਾ ਗਾ, ਚਲੋ ਜੇ ਤੂੰ ਭਰਾ ਹੋਏਗਾ ਸੱਚ ਬੋਲੀ, ਰਾਤ ਉਹਨੇ ਆ ਕੇ ਕਿਹਾ ਕਿ ਸਾਡੀ ਟੀਮ ਤੋਂ ਗਲਤੀ ਹੋ ਗਈ ਆ ਭਾਜੀ, ਅਸੀਂ ਉਹਦੇ ਵੱਲੋਂ ਰਿਕੁਐਸਟ ਕਰਦੇ ਆ ਕਿ ਸਾਡੇ ਵੱਲੋਂ ਗਲਤੀ ਹੋ ਗਈ, ਚਲੋ ਕੋਈ ਗੱਲ ਨਹੀਂ। ਮੈਂ ਵੀ ਕਹਤਾ, ਮੈਂ ਯਾਰ ਚਲੋ ਠੀਕ ਆ, ਬੱਚਾ ਯਾਰ ਜੋਸ਼ 'ਚ ਆਇਆ, ਚਲੋ ਬੋਲ ਗਿਆ, ਕੋਈ ਗੱਲ ਨਹੀਂ, ਅਸੀਂ ਠੀਕ ਹੈ ਰਫਾ ਦਫਾ ਕਰ ਦੋ, ਕੋਈ ਚੱਕਰ ਨਹੀਂ। ਭਾਨੇ ਸਿੱਧੂ ਨੇ ਵੀ ਗੱਲ ਕੀਤੀ ਹੈ, ਮੁੱਕਰੇ ਨਾ, ਭਾਈ ਸਾਹਿਬ ਨਾਲ ਗੱਲ ਕੀਤੀ ਆ ਕਿ ਚਲੋ ਯਾਰ ਵੀ ਠੀਕ ਹੈ, ਮਿਸ ਅੰਡਰਸਟੈਂਡਿੰਗ ਹੋ ਜਾਂਦੀ ਆ, ਕੋਈ ਗੱਲ ਨਹੀਂ। ਅਸੀਂ ਵੀ ਕਹਤਾ ਯਾਰ ਠੀਕ ਹੈ, ਠੀਕ ਹੈ, ਜਵਾਕ ਹੈ ਉਹ 25 ਸਾਲ ਦਾ ਗਾ, ਦੱਸਿਆ ਮੈਨੂੰ ਉਹਨੇ ਅੰਦਰ, ਮੈਂ ਉਹ ਤੋਂ ਪੁੱਛਿਆ ਕਿ ਕਰਦਾ ਕੀ ਆ, ਲਾਅ ਦਾ ਸਟੂਡੈਂਟ ਹੈ। ਯਾਰ ਉਹ ਤੇਰੇ ਪਿੱਛੇ ਬੱਚੇ ਦੀ ਕੋਈ ਜ਼ਿੰਦਗੀ ਖਰਾਬ ਕਰ ਰਿਹਾ ਆਪਾਂ। ਲਾਅ ਦਾ ਸਟੂਡੈਂਟ ਹੈ, ਤੁਹਾਡੇ ਪਿੱਛੇ ਲੱਗ ਕੇ ਆਹ ਕਰਤੂਤਾਂ ਤੇ ਆ ਗਏ। ਕੀ ਤੁਸੀਂ ਹੁਣ ਕਿਸੇ ਨੂੰ ਕਿਸੇ ਦੇ ਆਫਿਸ 'ਚ ਜਲੂਸ ਕੱਢ ਕੇ ਫਿਰੌਤੀਆਂ ਮੰਗੋਗੇ, ਪੈਸੇ ਮੰਗੋਗੇ?
ਅਸੀਂ ਆਪਦੇ ਪਰਿਵਾਰ ਨਹੀਂ ਪਾਲਣੇ? ਮੈਂ ਆਪਦਾ ਪਰਿਵਾਰ ਨਾ ਪਾਲਾਂ? ਮੈਂ ਟੈਕਸ ਭਾਨੇ ਸਿੱਧੂ ਨੂੰ ਦਊਂਗਾ ਇਸ ਤੋਂ ਬਾਅਦ। ਜਦੋਂ ਸਭ ਦੀ ਨਜ਼ਰਾਂ 'ਚ ਉਹੀ ਕਰੈਕਟਰ ਸਰਟੀਫਿਕੇਟ ਬਣਦਾ ਸਾਨੂੰ, ਸਾਡੇ ਵਰਗਿਆਂ ਨੂੰ। ਮੈਨੂੰ ਇੱਕ ਗੱਲ ਮੈਂ ਇਹਨੂੰ ਪੁੱਛਣਾ ਚਾਹਣਾਗਾ, ਇਹਨੂੰ ਕਿ ਇੱਕ ਵੀਡੀਓ ਪਾ, ਰੀਅਲ ਸਟੇਟ ਦੇ ਕੰਮਾਂ 'ਚ ਠੱਗੀ ਹੋਈ ਆ, ਆ ਕੇ ਮੈਨੂੰ ਮਿਲਣ, ਸ਼ਾਮ ਨੂੰ 1000 ਬੰਦਾ ਇਕੱਠਾ ਹੋ ਜਾਊ। ਮੈਂ ਉਸੇ ਪਿੰਡ ਤੋਂ ਆਉਣਾਗਾ, ਮੈਂ ਉਸੇ ਏਰੀਏ ਤੋਂ ਆਉਣਾਗਾ, ਉਹੀ ਪਰਿਵਾਰਾਂ 'ਚੋਂ ਮੈਂ ਉੱਠ ਕੇ ਜੋ ਮਾੜਾ ਮੋਟਾ ਆਪਦਾ ਰੋਜ਼ਗਾਰ ਕਰਕੇ ਆਪਦਾ ਪਰਿਵਾਰ ਪਾਲ ਰਿਹਾ, ਤਾਂ ਮੇਰੀ ਗਲਤੀ ਕੀ ਹੈ ਇਹਦੇ ਵਿੱਚ? ਜੇ ਇਹ ਬੰਦੇ ਨੇ ਮੈਨੂੰ ਆ ਕੇ ਕਹਿਤਾ ਕਿ ਯਾਰ ਮੇਰਾ ਕੋਈ ਕੇਸ ਆ, ਮੈਨੂੰ ਮੇਰੇ ਦਿਮਾਗ 'ਚ ਇਹੋ ਜਿਹੀਆਂ ਚੀਜ਼ਾਂ ਹੁੰਦਾ, ਮੈਂ ਕਦੇ ਨਾ ਵੜਦਾ। ਸੱਚ ਬੋਲਿਆ ਕਿ ਮੈਂ ਲੋਕਾਂ ਦੇ ਪੈਸੇ ਦੇਣੇ ਆ, ਦੇਣਾ ਚਾਹਣਾ, ਮੈਨੂੰ ਆ ਕੇ ਮੈਨੂੰ ਜਗ੍ਹਾ ਦੇ ਦਿਓ, ਮੈਂ ਆਪਦੇ ਘਰੇ ਵਾੜਦਾ, ਮੇਰੀ ਮਾਂ ਬਿਮਾਰ ਆ ਤਾਂ ਕੀ ਉਹ ਤੇ ਜਾਏਗੀ? ਤਾਂ ਅਸੀਂ ਗਲਤੀ ਕਰ ਲਈ। ਇਹ ਲਾਸਟ ਵੈਡਨਸਡੇ ਮੈਨੂੰ ਮੇਰੇ ਕੁੜੀ ਆ, ਪ੍ਰੈਗਨੈਂਟ ਆ, ਉਹ ਘਰ ਸੀਗੀ ਤੇ ਉਹਨੂੰ ਉਹਦੇ ਨੰਬਰ ਤੇ ਕਾਲ ਆਉਂਦੀ ਆ ਲੜਕੀ ਦੀ, ਬਾਰ-ਬਾਰ ਕਾਲ ਆ ਰਹੇ ਸੀ। ਉਹਨੇ ਚਲੋ ਫੋਨ ਚੱਕ ਲਿਆ। ਉਹ ਕਹਿੰਦੀ, ਕੁੜੀ ਕਹਿ ਰਹੀ ਆ ਕਿ ਪ੍ਰਭਜੋਤ ਕਿੱਥੇ ਆ? ਉਹ ਕਹਿੰਦੀ ਜੀ ਮੈਡਮ ਅਸੀਂ ਪ੍ਰਭਜੋਤ ਨੂੰ ਨਹੀਂ ਜਾਣਦੇ, ਸਾਨੂੰ ਪਤਾ ਨਹੀਂ ਕੌਣ ਆ, ਕਿਹਦੀ ਗੱਲ ਕਰ ਰਹੇ ਹੋ। ਉਹ ਕਹਿੰਦੀ ਵੀ ਤੁਹਾਡੀ ਸਰ ਨਾਲ ਮੈਂ ਗੱਲ ਕਰਾ ਦਿੰਦੀ ਆ। ਮੈਨੂੰ ਕਾਨਫਰੰਸ ਤੇ ਲਿਆ ਕੁੜੀ ਨੇ। ਕੁੜੀ ਮੈਨੂੰ ਕਰਨ ਲੱਗੀ ਕਿ ਪ੍ਰਭਜੋਤ ਸਾਡੇ ਨਾਲ ਠੱਗੀ ਮਾਰ ਗਿਆ। ਮੈਂ ਕਿਹਾ ਵੀ ਉਹਦੇ ਨਾਲ ਮਸਲਾ ਨਿਬੇੜ ਲਓ ਤੁਸੀਂ, ਜੇ ਤੁਹਾਡੇ ਨਾਲ ਕੋਈ ਠੱਗੀ ਮਾਰ ਗਿਆ, ਸਾਨੂੰ ਕੀ ਪਤਾ। ਤਾਂ ਉਹ ਪੀਰੀਅਡ ਦੇ ਵਿੱਚ ਫੋਨ ਫੜ ਕੇ ਇਹ ਜੋ ਮਹਿੰਗਾ, ਸ਼ਾਇਦ ਮਹਿੰਗਾ ਇਹਦਾ ਨਾਮ, ਮਹਿੰਗਾ ਸਿੱਧੂ, ਇਹਨੇ ਮੈਨੂੰ ਫੋਨ ਕੀਤਾ। ਇਹਨੇ ਮੇਰੇ ਨਾਲ ਪਹਿਲਾਂ ਤਮੀਜ਼ ਨਾਲ ਗੱਲ ਕੀਤੀ ਆ, ਮੈਂ ਮੁੱਕਰਦਾ ਨਹੀਂ ਉਸ ਚੀਜ਼ ਦੇ ਉੱਤੋਂ। ਮੈਂ ਇਹਨੂੰ ਸਾਰੀ ਸਟੋਰੀ ਸੁਣਾ ਰਿਹਾ ਸੀ ਕਿ ਭਾਈ ਵੀ ਇਹ ਜੋ ਕੁੜੀ ਕਹਿ ਰਹੀ ਆ ਪ੍ਰਭਜੋਤ, ਉਹਦਾ ਆਫਿਸ ਪਿਕਾਡਲੀ ਦੇ ਵਿੱਚ ਹੈ, ਸਾਨੂੰ ਮੇਰੀ ਉਹਦੇ ਨਾਲ ਜਾਣ ਪਹਿਚਾਣ ਆ, ਜੇ ਤੁਹਾਡਾ ਕੋਈ ਮਸਲਾ ਮੈਂ ਉਹਨੂੰ ਤੁਹਾਡੇ ਕੋਲ ਭੇਜ ਦਿੰਦਾ, ਤੁਸੀਂ ਬਹਿ ਕੇ ਨਿਬੜਾ ਦਿਓ ਇਹਨਾਂ ਦਾ। ਤਾਂ ਉਹ ਇਸ ਚੱਕਰ ਦੇ ਵਿੱਚ I think so ਪਤਾ ਨਹੀਂ ਵੀਡੀਓ ਚੱਲ ਰਹੀ ਹੋਣੀ ਉਹਨਾਂ ਦੀ, ਕੀ ਚੱਲ ਰਹੀ ਹੋਣੀ ਆ, ਉਹਨੇ ਮੇਰੇ ਤੇ ਹਾਵੀ ਹੋਣਾ ਕਿ ਨਹੀਂ ਨਹੀਂ, ਇਹ ਤਾਂ ਕੁੜੀ ਕਹਿੰਦੀ ਆ ਪੈਸੇ ਅਸੀਂ ਰੈੱਡ ਕੈਂਗਰੂ ਦੇ ਵਿੱਚ ਆ ਕੇ ਫੜਾਏ ਸੀ ਉਹਨੂੰ, ਤਾਂ ਤੁਸੀਂ ਉਹਦੇ ਪੈਸੇ ਦਬਾਓ।
ਮੇਰਾ ਨਾਮ ਗੁਰਤੇਜ ਸਿੰਘ ਪੰਨੂ ਆ, ਮੈਂ ਕਾਂਗਰਸ ਪਾਰਟੀ ਦਾ ਸੋਸ਼ਲ ਮੀਡੀਆ ਚੀਫ ਹੈ ਪੰਜਾਬ ਸਟੇਟ ਦਾ, ਤੇ ਗੁਰਪ੍ਰੀਤ ਢੀਂਡਸਾ ਤਕਰੀਬਨ ਲਾਸਟ ਈਅਰ ਤੱਕ ਮੇਰੇ ਪਾਰਟਨਰ ਵੀ ਸੀ ਤੇ ਮੇਰੇ ਬੜੇ ਅਜ਼ੀਜ਼ ਦੋਸਤ ਵੀ ਨੇ। ਤੇ ਤਕਰੀਬਨ ਇੱਕ ਹਫ਼ਤੇ ਪਹਿਲਾਂ ਮੈਨੂੰ ਕਾਲ ਆਈ ਇਹਨਾਂ ਦੀ ਵੀ ਭਾਈ ਸਾਹਿਬ, ਮੈਨੂੰ ਨਾ ਕਾਲ ਆਈ ਹੈ, ਥ੍ਰੈਟਨਿੰਗ ਕਾਲ, ਤੇ ਮੈਨੂੰ ਫੋਨ ਕਰਕੇ ਕਹਿ ਰਹੇ ਆ ਵੀ ਅਸੀਂ ਤੁਹਾਡੇ ਤੋਂ ਇੰਨੇ ਪੈਸੇ ਲੈਣੇ, ਇਹ ਹੈ ਉਹ ਹੈ, ਤੇ ਆਪਣਾ ਨਾਮ ਮਹਿੰਗਾ ਸਿੱਧੂ ਦੱਸਿਆ ਕੋਈ। ਸੋ ਮੈਂ ਇਹਨਾਂ ਨੂੰ ਮਿਲਣ ਆਇਆ ਤੇ ਇਹਨਾਂ ਨੇ ਮੈਨੂੰ ਡਿਟੇਲ 'ਚ ਦੱਸੀ ਗੱਲ ਵੀ ਐਂ ਕੋਈ ਕਲਾਇੰਟ ਸੀਗਾ ਪ੍ਰਭਜੋਤ ਦਾ, ਵੜੈਚ ਇਮੀਗ੍ਰੇਸ਼ਨ ਦਾ ਕੋਈ ਕਲਾਇੰਟ ਹੈ, ਉਹਦਾ ਕੋਈ ਆਪਸ 'ਚ ਪੈਸਿਆਂ ਦਾ ਲੈਣ ਦੇਣ ਹੈ। ਮੇਰਾ ਦੋਸਤ ਸੀਗਾ, ਮੈਂ ਇਹਨੂੰ ਕਿਹਾ ਵੀ ਚੱਲ ਯਾਰ ਆਪਣੇ ਆਫਿਸ 'ਚ ਬੈਠ ਕੇ ਰਾਜੀਨਾਮਾ ਕਰ ਲਓ, ਕੋਈ ਗੱਲ ਨਹੀਂ। ਤੇ ਜਦੋਂ ਕਹਿੰਦਾ ਥੋੜਾ ਸਾਲ ਕੁ ਪਹਿਲਾਂ ਦੀ ਇਹ ਗੱਲ ਹੈ, ਮੈਨੂੰ ਤਾਂ ਕਹਿੰਦਾ ਕੁੜੀ ਦਾ ਨਾਮ ਵੀ ਯਾਦ ਨਹੀਂਗਾ, ਨਾ ਮੈਨੂੰ ਸ਼ਕਲ ਯਾਦ ਹੈ, ਤੇ ਹੁਣ ਮੈਨੂੰ ਥ੍ਰੈਟਨਿੰਗ ਕਾਲ ਆਈ ਹੈ ਵੀ ਭਾਈ ਤੁਹਾਡੇ ਤੋਂ ਇੰਨੇ 25 ਲੱਖ ਰੁਪਈਆ ਲੈਣਾ ਕਿ 15 ਲੱਖ, I am not sure about the right figure, but ਇੰਨੇ ਕੁ ਪੈਸੇ ਲੈਣੇ। ਮੈਂ ਇਹਨੂੰ ਕਿਹਾ ਵੀ ਭਾਈ ਇਹ ਮੈਟਰ ਸੀਰੀਅਸ ਮੈਟਰ ਹੈ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਕੇਸ ਹਿਸਾਬ ਦਾ ਦੌਰ ਚੱਲ ਰਿਹਾ, ਫਿਰੌਤੀ ਦੀ ਕਾਲਾਂ, ਹੋਰ ਇਹੋ ਜਿਹੀਆਂ ਕਾਲਾਂ, ਬਹੁਤ ਸੀਰੀਅਸ ਇਹ ਮੈਟਰ ਹੈ ਤੇ ਤੂੰ ਜਾ ਕੇ ਐਸਐਸਪੀ ਸਾਹਿਬ ਨੂੰ ਇਹ ਮੈਟਰ ਰਿਪੋਰਟ ਕੀਤਾ ਜਾਏ। ਇਮੀਡੀਏਟਲੀ ਇੱਕ ਕੰਪਲੇਂਟ ਫਾਈਲ ਕੀਤੀ ਗਈ ਗੁਰਪ੍ਰੀਤ ਸਿੰਘ ਵੱਲੋਂ, ਐਸਐਸਪੀ ਸਾਹਿਬ ਨੂੰ ਦਿੱਤੀ ਗਈ। ਉਹ ਕੰਪਲੇਂਟ ਦੇ ਬੇਸਿਸ ਤੇ ਸਾਨੂੰ ਇਨਵੈਸਟੀਗੇਸ਼ਨ ਵਾਸਤੇ ਬੁਲਾਇਆ ਗਿਆ। ਅਸੀਂ ਸਾਰੀ ਡਿਟੇਲ ਦੇ ਦਿੱਤੀ, ਜੋ ਕਾਲ ਰਿਕਾਰਡਿੰਗ ਸਾਡੇ ਕੋਲ ਪਈਆਂ ਸੀ ਅਸੀਂ ਕਾਲ ਰਿਕਾਰਡਿੰਗਸ ਦਿੱਤੀਆਂ ਤੇ ਉੱਥੋਂ ਜਾ ਆਏ। ਤੇ ਢੀਂਡਸਾ ਸਾਹਿਬ ਦਾ ਮੈਨੂੰ ਫੋਨ ਆਉਂਦਾ, ਸਾਡੇ ਕਹਿੰਦੇ ਜੀ ਸਾਡੇ ਇੱਕ ਸਟਾਫ ਦਾ ਜਨਮ ਦਿਨ ਹੈ ਤੇ ਤੁਸੀਂ ਵੀ ਆ ਜਾਓ ਤੇ ਨਾਲੇ ਕੇਕ ਕੂਕ ਕੱਟਿਆ ਜਾਏ। ਜਿੱਦਾਂ ਹੀ ਮੈਂ ਐਂਟਰ ਕਰਦਾ, ਕਿਉਂਕਿ ਨਾਰਮਲੀ ਮੇਰੇ ਨਾਲ 5, 7, 10 ਬੰਦੇ ਹੁੰਦੇ ਆ, ਜਿੱਦਾਂ ਹੀ ਮੈਂ ਐਂਟਰ ਕਰਦਾ, ਮੈਂ ਵਾਸ਼ਰੂਮ ਜਾਂਦਾ, 15 ਮਿੰਟਾਂ ਬਾਅਦ ਬਾਹਰ ਰੌਲਾ ਰੱਪਾ ਪੈ ਰਿਹਾ ਹੁੰਦਾ ਪੂਰਾ ਫੁੱਲ ਜ਼ੋਰਾਂ ਨਾਲ। ਜਦੋਂ ਬਾਹਰ ਆ ਕੇ ਦੇਖਿਆ ਤੇ 14, 15, 20, ਮੋਸਟਲੀ ਆਈਡਲੀ ਫਿਗਰ 20 ਦਾ ਵੀ ਹੋਊਗਾ, 20 ਬੰਦੇ ਅੰਦਰ ਲੜਕੀਆਂ ਨਾਲ ਬਦਤਮੀਜ਼ੀਆਂ ਨਾਲ, ਮਤਲਬ ਬਹੁਤ ਗੰਦੇ ਲੈਵਲ ਦੀ, ਜਿਹੜੀ ਮੈਂ ਸਪਸ਼ਟ ਵੀ ਨਹੀਂ ਕਰ ਸਕਦਾ ਇੱਥੇ, ਗੰਦੇ ਲੈਵਲ ਦੀ ਬਦਤਮੀਜ਼ੀ ਨਾਲ ਅੰਦਰ ਉਹਨਾਂ ਦਾ ਬਿਹੇਵੀਅਰ ਹੈ। ਇਹ ਗੱਲ ਉਹਨਾਂ ਨੇ ਆਪਣੇ I think page ਤੇ ਵੀ ਪਾਈ ਹੋਊਗੀ। ਤੇ ਜਦੋਂ ਇਹ ਦੇਖਿਆ, ਮੈਂ ਉਹਨਾਂ ਨੂੰ ਕਲੀਅਰਲੀ ਪੁੱਛਿਆ, ਮੈਂ ਕਿਹਾ ਬੰਦਿਆਂ ਵਾਂਗੂ ਗੱਲ ਕਰਨੀ। ਉਹਦਾ ਉਹਨਾਂ ਨੇ ਜਵਾਬ ਬੜਾ ਬਦਤਮੀਜ਼ੀ 'ਚ ਦਿੱਤਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗਗਨਦੀਪ ਜੀਐਸ ਵੀਜ਼ਾ ਪੁਆਇੰਟ ਤੋਂ। ਅਸੀਂ ਸਾਰੇ ਚੰਡੀਗੜ੍ਹ ਪੰਜਾਬ ਦੇ ਏਜੰਟਾਂ ਵੀਰਾਂ ਨੂੰ ਵੀ ਤੇ ਸਾਡੇ ਨਾਲ ਕੁਝ ਏਜੰਟ ਵੀਰ ਅੱਜ ਆਏ ਵੀ ਆ। ਸਭ ਤੋਂ ਬੜੀ ਮੰਦਭਾਗੀ ਘਟਨਾ ਹੋਈ ਜਿਹੜੀ ਕੱਲ, ਜਿਹਦੇ ਵਿੱਚ ਸਾਡੇ ਦਫ਼ਤਰਾਂ ਦੇ ਵਿੱਚ ਵੜ ਕੇ ਗੁੰਡਾਗਰਦੀ ਕਰਨਾ ਤੇ ਵਿਚਾਰੇ ਜਿਨ੍ਹਾਂ ਲੋਕਾਂ ਦਾ ਕਦੇ ਕੋਈ 1 ਰੁਪਈਆ ਲੈਣ ਦੇਣ ਵੀ ਨਹੀਂ ਆ, ਜੋ ਕਿ ਕਈ ਵਾਰੀ ਆਪਣੀ ਸੱਚਾਈ ਪ੍ਰਗਟ ਕਰ ਚੁੱਕੇ ਆ ਸੋਸ਼ਲ ਮੀਡੀਆ ਸਾਹਮਣੇ, ਉਹਨਾਂ ਲੋਕਾਂ ਦੇ ਦਫ਼ਤਰਾਂ ਦੇ ਵਿੱਚ ਵੜ ਕੇ ਕੁੜੀਆਂ ਨੂੰ ਗਲਤ ਬੋਲਣਾ, ਗਲਤ ਵਰਡਿੰਗ ਯੂਜ਼ ਕਰਨਾ ਅਤੇ ਇਮੀਗ੍ਰੇਸ਼ਨ ਏਜੰਟਾਂ ਨੂੰ ਕੋਈ ਚੋਰ ਦੱਸ ਰਿਹਾ ਹੈ, ਕੋਈ ਮਾਫੀਆ ਦੱਸ ਰਿਹਾ ਹੈ, ਕੋਈ ਠੱਗ ਦੱਸ ਰਿਹਾ ਹੈ। ਦੋਸਤੋ, ਮੈਂ ਇੱਕ ਗੱਲ ਪੁੱਛਣਾ ਚਾਹਨਾ ਕਿ ਇਹ ਚੋਰ ਜਾਂ ਇਹਨਾਂ ਏਜੰਟਾਂ ਮਾਫੀਆ ਨੇ ਅੱਜ 60% ਪੰਜਾਬ ਦੇ ਲੋਕਾਂ ਨੂੰ ਬਾਹਰ ਭੇਜ ਕੇ ਪੰਜਾਬ ਨੂੰ ਬਚਾਇਆ ਹੋਇਆ, ਲੇਕਿਨ ਜਦੋਂ ਦੇਖਦੇ ਆ ਇਹਨਾਂ ਲੋਕਾਂ ਸਾਈਡ, ਇਹਨਾਂ ਨੇ ਪੰਜਾਬ ਦੇ ਵਿੱਚ ਨੇਰਗਰਦੀ ਠਾਈ ਪਈ ਹੈ। ਇਹ ਲੋਕ ਆਪਣੇ ਆਪ ਨੂੰ ਸਰਦਾਰ ਦੱਸਦੇ ਆ। ਅਸੀਂ ਚੰਡੀਗੜ੍ਹ ਪ੍ਰਸ਼ਾਸਨ ਤੋਂ, ਪੰਜਾਬ ਗਵਰਨਮੈਂਟ ਤੋਂ, ਸੀਐਮ ਸਾਹਿਬ ਤੋਂ ਵਾਰ-ਵਾਰ ਇਹ ਮੰਗ ਕਰਦੇ ਆ ਕਿ ਸਾਡੀ ਪ੍ਰਸ਼ਾਸਨ ਬਾਂਹ ਫੜੇ।
ਜਦਕਿ ਇਸੇ ਮਾਮਲੇ ਦੇ ਵਿੱਚ ਭਾਨਾ ਸਿੱਧੂ ਦੇ ਵੱਲੋਂ ਵੀ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ।
ਨਹੀਂ ਹੋ ਸਕਦਾ। ਮੈਂ ਚੜ੍ਹਦੀ ਕਲਾ ਦੇ ਵਿੱਚ ਆ, ਮਹਿੰਗੇ ਤੇ ਉਸ ਪਰਮਾਤਮਾ ਦਾ ਸਿਰ ਤੇ ਹੱਥ ਹੈ। ਇਸ ਕਰਕੇ ਤੁਸੀਂ ਬੇਫਿਕਰ ਰਹੋ, ਤੁਹਾਡੇ ਚਾਰਾਂ ਪਾਸੋਂ ਦੇ ਭੁਲੇਖੇ ਕੱਢ ਦਾਂਗੇ। ਚੋਰੋ, ਠੱਗੋ, 34 ਦੇ ਵਿੱਚ ਤੁਸੀਂ ਕੀ ਕਰ ਰਹੇ ਹੋ? 34 ਦੇ ਵਿੱਚ ਤੁਸੀਂ ਕਰਦੇ ਹੋ, ਦਫ਼ਤਰ ਇੱਕ ਨੇ ਠੱਗ ਲਿਆ ਜੀ, ਦੂਜਾ ਆਪਦਾ ਲਿਆ ਕੇ ਉਹਦਾ ਘਰ ਵਾਲਾ, ਉਹਦਾ ਪਰਿਵਾਰ ਦਾ ਮੈਂਬਰ ਜਾ ਕੇ ਬਿਠਾ ਦਿੰਦੇ ਤੁਸੀਂ। ਚਲੋ ਜੀ, ਹੁਣ ਤੂੰ ਠੱਗ ਲਿਆ ਸੀ, ਪਹਿਲਾਂ ਠੱਗ ਲਿਆ, ਹੁਣ ਤੂੰ ਠੱਗ ਲਿਆ, ਹੁਣ ਤੇਰੀ ਵਾਰੀ ਆ। ਠੀਕ ਆ ਨਾ ਗੱਲ? ਤੁਸੀਂ ਆਹ ਕਰਤੂਤਾਂ ਕਰ ਰਹੇ ਹੋ ਉੱਥੇ, ਤੁਹਾਡੀਆਂ ਸਾਰੇ ਦੇ ਸਾਰੀ ਮੰਜੀ ਪੀੜ੍ਹੀ ਅਸੀਂ ਟੋਕਣੀ ਹੈ। ਮੈਂ ਤੁਸੀਂ ਯਾਦ ਰੱਖੋਗੇ, ਇੱਥੇ ਮੈਂ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਮਿਲਣਾ ਤੇ ਥੋੜਾ ਦੇਖਦੇ ਜਾਓ ਬਣਦਾ ਤੁਹਾਡਾ ਕੀ ਆ।
ਤੇ ਜਿਹੜੀ ਕੁੜੀ ਦੀ ਮੈਂ ਬੇਨਤੀ ਕਰਦਾ, ਮੈਂ ਕੁੜੀ ਨੂੰ ਉਹਨੂੰ ਪਹਿਲਾਂ ਵੀ ਕਹਿ ਚੁੱਕਿਆ, ਠੀਕ ਹੈ ਨਾ ਗੱਲ? ਕਹਿੰਦੇ ਮਾੜੇ ਦਾ ਮਿਹਾਤੀ ਹਾਰ ਜਾਂਦਾ। ਸਾਡਾ ਭਰਾ ਥਾਣੇ ਦੇ ਵਿੱਚ ਆ ਤੇ ਆਪ ਘਰੇ ਜਾ ਕੇ ਆਰਾਮ ਨਾਲ ਬਹਿ ਗਈ, ਜਿਹਦੇ ਕਰਕੇ, ਜਿਹਦੇ ਪੈਸੇ ਦਵਾਉਣ ਗਏ, ਜਿਹਦੇ ਕਰਕੇ ਪਰਚਾ ਹੋਇਆ। ਮੈਥੋਂ ਜਲੂਸ ਨਾ ਕਢਾ ਲਈਂ ਕੁੜੀਏ, ਆਪਦਾ ਜਾ ਕੇ ਲੋਕਾਂ ਦੇ ਸਾਹਮਣੇ ਪੱਖ ਰੱਖ ਤੇ ਕਿੰਨੇ ਕੀ ਸੀ, ਕੀ ਗੱਲ ਸੀ ਤੇ ਕੀ ਬਾਤ ਸੀਗੀ। ਅਖੇ ਛੇੜਖਾਨੀ ਕਰਨ ਲਈ ਆਏ ਸੀਗੇ। ਓਏ ਤੁਹਾਨੂੰ ਤੁਹਾਡੀ ਐਸੀ ਨਾਨੀ ਯਾਦ ਕਰਾਉਂਗਾ ਨਾ ਕਿ ਤੁਸੀਂ ਯਾਦ ਰੱਖੋਗੇ। ਸਾਨੂੰ ਕੋਈ ਡਰਾਉਣ ਧਮਕਾਉਣ ਵਾਲਾ, ਸਾਨੂੰ ਝੁਕਾਉਣ ਵਾਲਾ ਜੰਮਿਆ ਨਹੀਂ, ਨਾ ਕੋਈ ਜੰਮ ਸਕਦਾ ਅੱਜ ਤੱਕ। ਇਸ ਕਰਕੇ ਪ੍ਰਮਾਤਮਾ ਸੁੱਖ ਰੱਖੇ। ਤੇ ਜਿਹੜਾ ਸਾਡਾ ਭਰਾ ਤੇ ਪਰਚਾ ਹੋਇਆ, ਬੜਾ ਦੁੱਖ ਆ। ਮੈਂ ਸਾਰੇ ਹੀ ਜਿਸ ਵੀ ਤਰ੍ਹਾਂ ਦਾ ਅੱਗੇ ਪ੍ਰੋਗਰਾਮ ਹੁੰਦਾ, ਮੈਂ ਅੱਗੇ ਤੁਸੀਂ ਤਕੜੇ ਰਹੋ, ਉਹ ਪ੍ਰੋਗਰਾਮ ਅਸੀਂ ਦੇਵਾਂਗੇ।